ਲੇਖਕ-ਜਸਵੰਤ ਸਿੰਘ ਕੰਵਲ ਦਾ ਲਿਖਿਆ ਨਾਵਲ ਤਾਰੀਖ਼ ਵੇਖਦੀ ਹੈ, ਭਾਗ ਚੌਥਾ। ਸਰਦੀ ਅਤੇ ਸਵੇਰ ਦੀ ਗੱਡੀ ਕਾਰਨ ਬਹੁਤੀ ਭੀੜ ਨਹੀਂ ਸੀ। 25-30 ਸਵਾਰੀਆਂ ਦੇ ਜ਼ਨਾਨੇ ਡੱਬੇ ਵਿੱਚ ਕੁੱਲ ਚਾਰ-ਪੰਜ ਜ਼ਨਾਨੀਆਂ ਪਾਲੇ ਤੋਂ ਡਰਦੀਆਂ ਇਕੱਠੀਆਂ ਹੋਈਆਂ ਬੈਠੀਆਂ ਸਨ। ਬਾਰੀਆਂ ਬੰਦ ਕੀਤੀਆਂ ਹੋਈਆਂ ਸਨ। ਅਣਗਹਿਲੀ ਕਾਰਨ ਬੱਤੀਆਂ ਹਾਲੇ ਤੱਕ ਬਲੀ ਜਾ ਰਹੀਆਂ ਸਨ। ਕੁਲਤਾਰ ਨੇ ਵਿਹਲੀ ਸੀਟ ਦਾ ਇੱਕ ਕੋਨਾ ਮੱਲ ਲਿਆ। ਸੀਟ ਝਾੜ ਕੇ ਉਸ ਟੋਕਰੀ ਪਾਸੇ ਲਾ ਲਈ। ਆਪਣੀ ਨਸਵਾਰੀ ਸ਼ਾਲ ਉੱਤੇ ਲੈ ਕੇ ਉਹ ਪੈ ਗਈ। ਰਾਤੀਂ ਉਸਨੂੰ ਨੀਂਦ ਨਹੀਂ ਆਈ ਸੀ ਤੇ ਸਾਰਾ ਸਰੀਰ ਟੁੱਟੀ ਜਾ ਰਿਹਾ ਸੀ। ਅਸਲ ਵਿੱਚ ਉਹ ਕਿਸੇ ਸਵਾਰੀ ਨਾਲ ਗੱਲੀਂ ਨਹੀਂ ਪੈਣਾ ਚਾਹੁੰਦੀ ਸੀ। ਉਹ ਇੱਕ ਤਰ੍ਹਾਂ ਅਕੇਵਾਂ ਤੇ ਖਿਝਾਊ ਪ੍ਰਤੀਤ ਕਰਦੀ ਸੀ। ਜੇ ਕਿਸੇ ਪੁੱਛਿਆ, ਕਿੱਥੇ ਚੱਲੀ ਆਂ, ਤਾਂ ਕੀ ਜਵਾਬ ਦੇਵਾਂਗੀ? ਉਸ ਮੂੰਹ ਲਪੇਟ ਕੇ ਪੈ ਜਾਣਾ ਹੀ ਚੰਗਾ ਸਮਝਿਆ। ਉਹ ਸਾਰਾ ਦਿਮਾਗ਼ੀ ਝੰਜਟ ਮੁਕਾ ਕੇ ਸੌਣਾ ਚਾਹੁੰਦੀ ਸੀ। ਪਰ ਜਾਣੀਆਂ-ਪਛਾਣੀਆਂ ਤਸਵੀਰਾਂ ਤੇ ਸੱਜਰੀਆਂ ਘਟਨਾਵਾਂ ਨੇ ਉਹਦੀ ਕਲਪਨਾ ਦਾ ਆਕਾਸ਼ ਮੱਲਿਆ ਹੋਇਆ ਸੀ। ਗੁਰਦੇਵ ਨੂੰ ਮਿਲਣ ਤੋਂ ਪਹਿਲਾਂ ਵੀ ਉਹ ਹਰਦੇਵ ਨੂੰ ਜਾਣਦੀ ਸੀ। ਬੀ.ਐੱਡ. ਦੀ ਕਲਾਸ ਉਸ ਡੀ.ਏ.ਵੀ. ਕਾਲਜ ਵਿੱਚੋਂ ਉਹਦੇ ਨਾਲ ਪਾਸ ਕੀਤੀ ਸੀ। ਹਰਦੇਵ ਥੋੜ੍ਹੇ ਦਿਨਾਂ ਵਿੱਚ ਹੀ ਉੱਭਰ ਕੇ ਲੀਡਰ ਟਾਈਪ ਵਿਦਿਆਰਥੀ ਬਣ ਗਿਆ ਸੀ। ਕੁਲਤਾਰ ਨੇ ਜਾਂਚਿਆ, ਲੀਡਰਾਂ ਵਾਲੇ ਗੁਣ ਉਸ ਵਿੱਚ ਹਨ, ਪਰ ਕਿਸੇ ਨੂੰ ਧੋਖਾ ਦੇਣ ਵਾਲੀਆਂ ਚੁਸਤੀਆਂ ਵੱਲੋਂ ਉਹ ਅਨਾੜੀ ਵੀ ਹੈ। 10ਵੀਂ ਵਿੱਚੋਂ ਵਜ਼ੀਫ਼ਾ ਮਾਰ ਕੇ ਹਰਦੇਵ ਨੇ ਆਪਣੇ ਪਿੰਡ ਦੇ ਖ਼ਾਲਸਾ ਸਕੂਲ ਦਾ ਨਾਂ ਬਣਾ ਦਿੱਤਾ ਸੀ, ਜਿਹੜਾ ਪਿੱਛੋਂ ਗਵਰਨਮੈਂਟ ਕੋ-ਐਜੂਕੇਸ਼ਨਲ ਹਾਈ ਸਕੂਲ ਬਣ ਗਿਆ ਸੀ। ਸਕੂਲ ਦੀ ਮੈਨੇਜਿੰਗ ਕਮੇਟੀ ਦਾ ਪ੍ਰਧਾਨ ਉਦੋਂ ਇੰਦਰਜੀਤ ਸਿੰਘ ਸਨ। ਉਸ ਖੁਸ਼ ਹੋ ਕੇ ਸਾਲ ਭਰ ਲਈ 20 ਰੁਪਏ ਵਜ਼ੀਫ਼ਾ ਅੱਗੇ ਪੜ੍ਹਨ ਲਈ ਆਪਣੇ ਕੋਲੋਂ ਬੰਨ੍ਹ ਦਿੱਤਾ। ਪ੍ਰਧਾਨ ਨੂੰ ਉਸਦੇ ਹੋਣਹਾਰ, ਗ਼ਰੀਬ ਅਤੇ ਪਿਤਾ-ਹੀਣ ਹੋਣ ਦਾ ਅਹਿਸਾਸ ਸੀ। ਕਾਲਜ ਵਾਲਿਆਂ ਨੇ ਉਸਦੀ ਫ਼ੀਸ ਮੁਆਫ਼ ਕਰ ਦਿੱਤੀ ਸੀ ਅਤੇ ਹੋਰ ਸਹੂਲਤਾਂ ਵੀ ਦੇ ਦਿੱਤੀਆਂ ਸਨ। ਡਰਾਮਿਆਂ ਅਤੇ ਡਿਬੇਟਾਂ ਵਿੱਚ ਹਿੱਸਾ ਲੈ ਕੇ ਉਸ ਆਪਣੇ ਨਾਲ ਕਾਲਜ ਦਾ ਨਾਂ ਵੀ ਰੌਸ਼ਨ ਕਰ ਦਿੱਤਾ। ਬੁਲਾਰਾ ਉਹ ਬਹੁਤ ਹੀ ਵਧੀਆ ਹੋ ਗਿਆ ਸੀ। ਜਦੋਂ ਉਹ ਬੋਲਦਾ, ਸ਼ਰਾਰਤੀ ਮੁੰਡੇ ਉਸਨੂੰ ਲਾ ਕੇ ਆਖਦੇ, "ਆਰੀ ਵਾਂਗ ਵਾਢ ਕਰਦਾ ਏਂ।" ਸਾਥੀਆਂ ਦੀ ਪ੍ਰਸ਼ੰਸਾ 'ਤੇ ਉਹ ਹੱਸ ਕੇ ਜਰ ਲਿਆ ਕਰਦਾ ਸੀ। ਹੌਲੀ-ਹੌਲੀ ਉਸਦੀ ਵਾਕਫ਼ੀ ਵਿਸ਼ਾਲ ਹੁੰਦੀ ਗਈ ਅਤੇ ਬੀ.ਏ. ਦੀ ਪੜ੍ਹਾਈ ਵਿੱਚ ਉਹ ਪ੍ਰੋਫ਼ੈਸਰਾਂ ਨਾਲ ਅੜਨ ਲੱਗ ਜਾਂਦਾ ਸੀ। ਬੀ.ਐੱਡ. ਵਿੱਚ ਉਸਨੂੰ ਪਹਿਲਾਂ ਵਾਲੀਆਂ ਸਹੂਲਤਾਂ ਮਿਲ ਗਈਆਂ ਸਨ, ਸਗੋਂ ਹਰ ਕਾਲਜ ਵਾਲਿਆਂ ਉਸ ਲਈ ਦਰਵਾਜ਼ਾ ਖੁੱਲ੍ਹਾ ਰੱਖ ਛੱਡਿਆ ਸੀ, ਕਿਉਂਕਿ ਬੀ.ਏ. ਦੇ ਇਮਤਿਹਾਨ ਪਿੱਛੋਂ ਆਪਣੇ ਕਾਲਜ ਵਿੱਚ ਫਸਟ ਆਇਆ ਸੀ। ਪਰ ਉਸ ਨੇੜੇ ਦੇ ਡੀ.ਏ.ਵੀ. ਕਾਲਜ ਵਿੱਚ ਹੀ ਦਾਖ਼ਲਾ ਲੈ ਲਿਆ, ਇਸ ਲਈ ਕਿ ਹਰ ਐਤਵਾਰ ਉਸ ਆਪਣੀ ਮਨਾਖੀ ਮਾਂ ਅਤੇ ਸਕੂਲ ਪੜ੍ਹਦੀ ਭੈਣ ਦੀ ਵੀ ਖ਼ਬਰ-ਸਾਰ ਲੈਣੀ ਹੁੰਦੀ ਸੀ। ਆਪਣੀ ਬੀ.ਐਡ. ਦੀ ਕਲਾਸ ਵਿੱਚ ਉਹ ਛੇਤੀ ਹੀ ਹਰਮਨ-ਪਿਆਰਾ ਹੋ ਗਿਆ। ਮਿਹਨਤ ਤੇ ਉਸਾਰੂ ਵਿਚਾਰਾਂ ਨਾਲ ਉਸ ਆਪਣੀ ਸ਼ਖ਼ਸੀਅਤ ਨੂੰ ਪਿਆਰੀ ਬਣਾ ਲਿਆ ਸੀ। ਬਾਹਰਲੇ ਕਾਲਜਾਂ ਦੇ ਸੈਮੀਨਾਰਾਂ ਉੱਤੇ ਕੁੜੀਆਂ ਨੂੰ ਨਾਲ ਲੈ ਕੇ ਜਾਂਦਾ, ਪਰ ਉਸ ਬਾਰੇ ਕਿਸੇ ਨੂੰ ਉਂਗਲ ਚੁੱਕਣ ਦੀ ਹਾਲੇ ਤੱਕ ਜ਼ਰੂਰਤ ਨਹੀਂ ਪਈ ਸੀ। ਜਿੱਥੇ ਵੀ ਕਿਤੇ ਉਹ ਟੀਮ ਲੈ ਕੇ ਗਿਆ, ਕੱਪ ਜਾਂ ਸ਼ੀਲਡ ਜਿੱਤ ਕੇ ਮੁੜਿਆ। ਇਸ ਤਰ੍ਹਾਂ ਪ੍ਰਿੰਸੀਪਲ ਤੇ ਹੋਰ ਸਟਾਫ਼ ਉਸ ਉੱਤੇ ਬੜੇ ਮਿਹਰਬਾਨ ਸਨ। ਇੱਕ ਚੀਜ਼ ਉਸ ਨੂੰ ਅੰਦਰਖਾਨੇ ਖੁੜਕਦੀ ਸੀ, ਕਾਲਜ ਵਿੱਚ ਹਿੰਦੂ ਫ਼ਿਰਕਾਪ੍ਰਸਤੀ। ਕਾਲਜ ਵਿੱਚ ਇੱਕ ਵੀ ਗ਼ੈਰ-ਹਿੰਦੂ ਪ੍ਰੋਫ਼ੈਸਰ ਨਹੀਂ ਸੀ। ਸਰਦਾਰ ਇੰਦਰਜੀਤ ਦੀ ਛਤਰ-ਛਾਇਆ ਹੇਠ ਉਹ ਕਾਂਗਰਸੀ ਹੋਣ ਦੀ ਹੈਸੀਅਤ ਵਿੱਚ ਕੌਮੀ ਵਿਚਾਰ ਅਪਣਾ ਚੁੱਕਾ ਸੀ। ਨਹਿਰੂ ਉਸ ਨੂੰ ਵਧੀਆ ਨੈਸ਼ਨਲਿਸਟ ਲੀਡਰ ਲੱਗਦਾ। ਨਹਿਰੂ ਲਿਖਤ ਪੁਸਤਕਾਂ ਉਸ ਜਿੰਨੀਆਂ ਮਿਲੀਆਂ, ਪੜ੍ਹ ਛੱਡੀਆਂ ਸਨ। ਉਸ ਦਾ ਜੀਅ ਕਰਦਾ ਸੀ, ਮਲੰਗ ਹੋ ਕੇ ਆਪਣੇ ਦੇਸ਼ ਦੀ ਤਨ, ਮਨ ਤੇ ਧਨ ਨਾਲ ਸੇਵਾ ਕਰਾਂ। ਪਰ ਜਦੋਂ ਉਹ ਘਰ ਵੱਲ ਝਾਕਦਾ, ਉਸ ਦਾ ਸਾਰਾ ਨੈਸ਼ਨਲਿਸਟ ਸੁੰਗੜ ਜਾਂਦਾ। ਇੱਕ ਵਾਰ ਕਾਲਜ ਵਿੱਚ ਕੋਈ ਡਿਬੇਟ ਹੋਈ ਤਾਂ ਵਿਸ਼ਾ ਸੀ, ਦੇਸ਼ ਦੀ ਉਸਾਰੀ ਕਿਵੇਂ ਹੋਵੇ? ਕਾਲਜ ਵਿੱਚ ਉਸ ਦੇ ਪੈਰ ਚੰਗੀ ਤਰ੍ਹਾਂ ਜੰਮੇ ਹੋਏ ਤਾਂ ਸਨ ਹੀ। ਉਹ ਵਿਅੰਗ ਨਾਲ ਫ਼ਿਰਕਾਪ੍ਰਸਤੀ ਉੱਤੇ ਦਲੀਲ ਭਰਪੂਰ ਵਰ੍ਹਿਆ। ਉਸ ਫ਼ਿਰਕਾਪ੍ਰਸਤੀ ਨੂੰ ਦੇਸ਼ ਦੀ ਹਿੱਕ ਉੱਤੇ ਫਣੀਅਰ ਨਾਗ ਦੀ ਤਸ਼ਬੀਹ ਦਿੱਤੀ ਅਤੇ ਪੂਰੇ ਬਲ ਨਾਲ ਕੁਚਲ ਦੇਣ ਦੀ ਰਾਏ ਪ੍ਰਗਟ ਕੀਤੀ। ਪੰਜਾਬ ਦੇ ਹਿੰਦੂ ਪ੍ਰੈਸ ਅਤੇ ਜਥੇਬੰਦੀਆਂ ਨੂੰ ਪਾਕਿਸਤਾਨ ਬਣਾਉਣ ਦਾ ਅਸਲੀ ਦੋਸ਼ੀ ਠਹਿਰਾਇਆ। ਉਸ ਜ਼ੋਰਦਾਰ ਸ਼ਬਦਾਂ ਵਿੱਚ ਚਿਤਾਵਨੀ ਦਿੱਤੀ ਕਿ ਜਿੰਨਾ ਚਿਰ ਹਿੰਦੂ ਫ਼ਿਰਕਾਪ੍ਰਸਤੀ ਨੂੰ ਨੱਥ ਨਾ ਪਾਈ ਜਾਂਦੀ, ਕੌਮੀ ਏਕਤਾ ਕਥਿਤ ਨਹੀਂ ਹੋ ਸਕਦੀ ਤੇ ਕੌਮੀ ਏਕਤਾ ਹੀ ਦੇਸ਼ ਉਸਾਰੀ ਦੀ ਜ਼ਾਮਨ ਹੈ। ਵਿਦਿਆਰਥੀਆਂ ਉਹਦੇ ਵਿਚਾਰਾਂ ਦੀਆਂ ਤਾੜੀਆਂ ਮਾਰ ਕੇ ਦਾਦ ਦਿੱਤੀ। ਹਰਦੇਵ ਨੇ ਤੱਕਿਆ, ਸਟਾਫ਼ ਦਾ ਇੱਕ ਵਿੰਗ ਮੂੰਹ ਲਟਕਾਈ ਬੈਠਾ ਹੈ ਤੇ ਇੱਧਰ-ਉੱਧਰ ਵੇਖ ਰਿਹਾ ਹੈ, ਜਿਵੇਂ ਸੱਚ ਦੀ ਪੱਥਰ-ਬੱਜਰੀ ਉਹਨਾਂ ਦੇ ਢਿੱਡ ਗੇੜੇ ਕੱਢ ਰਹੀ ਹੋਵੇ। ਹਰਦੇਵ ਨੇ ਜਾਣ-ਬੁੱਝ ਕੇ ਉਹਨਾਂ ਦੇ ਗੰਦੇ ਦਿਮਾਗ਼ਾਂ ਉੱਤੇ ਸੱਟ ਮਾਰੀ ਸੀ। ਸਾਲ ਦੇ ਅਖ਼ੀਰ ਵਿੱਚ ਬੀ.ਐਡ. ਦਾ ਆਪਣਾ ਵਾਰਤਾ ਉਚਾਰਨ ਸੈਮੀਨਾਰ ਆ ਗਿਆ। ਐਤਕੀਂ ਵਾਰ ਵਿਸ਼ਾ ਸੂਚੀ ਵਿੱਚ ਹਰਦੇਵ ਨੇ ਆਪਣਾ ਮਨਪਸੰਦ ਟਾਪਿਕ ਨਹਿਰੂ ਐਂਡ ਸੋਸ਼ਲਿਜ਼ਮ ਵੀ ਰਖਵਾਇਆ ਸੀ। ਕਈ ਪ੍ਰੋਫ਼ੈਸਰਾਂ ਇਸ ਵਿਸ਼ੇ ਦਾ ਵਿਰੋਧ ਕੀਤਾ, ਪਰ ਪ੍ਰਿੰਸੀਪਲ ਸਾਹਮਣੇ ਟਰਾਫ਼ੀ ਜਿੱਤਣ ਦਾ ਸਵਾਲ ਸੀ। ਸੋ ਹਰਦੇਵ ਦੀਆਂ ਪੰਜੇ ਉਂਗਲਾਂ ਘਿਓ ਵਿੱਚ ਹੋ ਗਈਆਂ। ਉਸ ਆਪਣਾ ਲੈਕਚਰ ਤਿਆਰ ਕਰਨ ਲਈ ਕਾਫ਼ੀ ਕੁਝ ਪੜ੍ਹਿਆ ਅਤੇ ਨੋਟ ਤਿਆਰ ਕਰੇ। ਉਸ ਨੂੰ ਆਪਣੇ ਨਾਲ ਬੋਲਣ ਵਾਲੀ ਕੁੜੀ ਉੱਤੇ ਨਵੀਂ ਹੋਣ ਕਾਰਨ ਸੰਦੇਹ ਸੀ, ਜਿਸ ਕਾਰਨ ਉਹ ਉਸ ਨੂੰ ਤਿਕਤਾੜੀਆਂ ਕਰ ਰਿਹਾ ਸੀ। ਇਸ ਵਾਰ ਕਾਲਜ ਤੋਂ ਬਾਹਰਲੇ ਪਤਵੰਤੇ ਸੱਜਣਾਂ ਨੂੰ ਪ੍ਰਿੰਸੀਪਲ ਨੇ ਸੱਦੇ-ਪੱਤਰ ਭੇਜੇ ਸਨ, ਜਿਨ੍ਹਾਂ ਵਿੱਚ ਇੱਕ ਹਰਦੇਵ ਦੇ ਪਿੰਡ ਦਾ ਸਰਦਾਰ ਇੰਦਰਜੀਤ ਸਿੰਘ ਕਾਂਗਰਸੀ ਵੀ ਸੀ, ਜਿਸ ਵਿਦਵਾਨ ਨੇ ਬਾਹਰੋਂ ਆ ਕੇ ਡੈਕਲੇਮੇਸ਼ਨ ਦੀ ਪ੍ਰਧਾਨਗੀ ਕਰਨੀ ਸੀ, ਅਚਾਨਕ ਉਹਦੇ ਨਾ ਆਉਣ ਦੀ ਤਾਰ ਆ ਗਈ। ਪ੍ਰਿੰਸੀਪਲ ਨੇ ਹਰਦੇਵ ਨਾਲ ਸਲਾਹ ਕਰਕੇ ਸਰਦਾਰ ਇੰਦਰਜੀਤ ਸਿੰਘ ਨੂੰ ਪ੍ਰਧਾਨਗੀ ਕਰਨ ਲਈ ਬੇਨਤੀ ਕਰ ਦਿੱਤੀ। ਇੰਦਰਜੀਤ ਸਿੰਘ ਨੇ ਕੁਰਸੀ ਉੱਤੇ ਬੈਠਣ ਤੋਂ ਪਹਿਲਾਂ ਪ੍ਰਿੰਸੀਪਲ ਅਤੇ ਪ੍ਰਬੰਧਕਾਂ ਦਾ ਧੰਨਵਾਦ ਕੀਤਾ, ਜਿਨ੍ਹਾਂ ਉਸ ਨੂੰ ਪ੍ਰਧਾਨਗੀ ਦਾ ਮਾਣ ਬਖ਼ਸ਼ਿਆ ਸੀ। ਮੁਕਾਬਲੇ ਦਾ ਉਦਘਾਟਨ ਆਪ ਪ੍ਰਿੰਸੀਪਲ ਕੋਹਲੀ ਨੇ ਕੀਤਾ। ਬਾਹਰਲੀਆਂ ਟੀਮਾਂ ਨਹਿਰੂ ਦੇ ਹੱਕ ਅਤੇ ਖ਼ਿਲਾਫ਼ ਬੋਲਦੀਆਂ ਗਈਆਂ। ਕਈਆਂ ਨੇ ਨਹਿਰੂ ਨੂੰ ਆਪਣੇ ਵਾਤਾਵਰਣ ਵਿੱਚ ਹੀ ਵਿੱਥ ਗਵਾ ਲਈ ਦਰਸਾਇਆ ਤੇ ਕੁਝ ਇੱਕ ਨੇ ਆਖਿਆ ਕਿ ਹਿੰਦੁਸਤਾਨ ਦੀ ਭੌਂ ਸੋਸ਼ਲਿਜ਼ਮ ਲਈ ਤਿਆਰ ਹੀ ਨਹੀਂ ਸੀ। ਕੋਈ ਅਤਿ ਖੱਬੇ ਚਲਿਆ ਜਾਂਦਾ ਤੇ ਕੋਈ ਐਨਾ ਸੱਜੇ ਆ ਜਾਂਦਾ ਕਿ ਪੁਰਾਣੀ ਮਰਿਆਦਾ ਦੇ ਅਯੋਗ ਪ੍ਰਬੰਧ ਤੱਕ ਪੁੱਜ ਜਾਂਦਾ। ਹਰਦੇਵ ਨੇ ਇੱਕ ਹੁਸ਼ਿਆਰੀ ਵੀ ਵਰਤੀ ਸੀ। ਸਟੇਜ ਸਕੱਤਰ ਨੂੰ ਆਖ ਕੇ ਆਪਣਾ ਨਾਂ ਸਭ ਤੋਂ ਪਿੱਛੋਂ ਰਖਵਾ ਲਿਆ ਸੀ। ਇਸ ਤਰ੍ਹਾਂ ਉਸ ਦੀ ਪ੍ਰਭਾਵੀ ਤਕਰਾਰਾਂ ਦੇ ਖੰਡਨ ਕਰਨ ਦਾ ਮੌਕਾ ਹੱਥ ਲੱਗ ਰਿਹਾ ਸੀ। ਜਦ ਅੰਤ ਵਿੱਚ ਉਸ ਦਾ ਨਾਮ ਬੋਲਿਆ, ਵਿਦਿਆਰਥੀਆਂ ਆਪਣਾ ਕਾਲਜ ਕਰਕੇ ਤਾੜੀ ਜ਼ੋਰ ਨਾਲ ਚੁੱਕ ਦਿੱਤੀ। ਇਸ ਤਰ੍ਹਾਂ ਉਹਨਾਂ ਹਰਦੇਵ ਦੇ ਬੋਲਣ ਤੋਂ ਪਹਿਲਾਂ ਹੀ ਉਸ ਦਾ ਪ੍ਰਭਾਵ ਬਣਾ ਦਿੱਤਾ। ਆਪਣੀ-ਆਪਣੀ ਥਾਂ 'ਤੇ ਸਾਰੇ ਮੁਸਕਰਾ ਰਹੇ ਸੀ, ਸਭ ਕੁਝ ਹੀ ਨੋਟ ਕਰ ਰਹੇ ਸਨ। ਹਰਦੇਵ ਦੇ ਸਾਥੀਆਂ ਦਾ ਖ਼ਿਆਲ ਸੀ ਕਿ ਉਹ ਸੋਸ਼ਲਿਜ਼ਮ ਦੇ ਹੱਕ ਵਿੱਚ ਪਿਛਾਂਹ ਖਿੱਚੂ ਤਾਕਤਾਂ ਨੂੰ ਚੰਗੇ ਰਗੜੇ ਦੇਵੇਗਾ। ਸਟਾਫ਼ ਨੂੰ ਉਹਦੀ ਤਕਰੀਰ ਉੱਤੇ ਉਂਜ ਹੀ ਮਾਣ ਸੀ। ਉਸ ਸਟੇਜ 'ਤੇ ਆ ਕੇ ਪ੍ਰਧਾਨ ਅਤੇ ਪ੍ਰਿੰਸੀਪਲ ਨੂੰ ਸਤਿਕਾਰ ਦਿੱਤਾ ਤੇ ਬੜੇ ਠਰ੍ਹੰਮੇ ਨਾਲ ਬੋਲਣਾ ਸ਼ੁਰੂ ਕੀਤਾ। ਸਭ ਤੋਂ ਪਹਿਲਾਂ ਮੈਂ ਭਾਰਤ ਦੇ ਮਹਾਨ ਲੋਕਾਂ ਦੀ ਖ਼ੁਸ਼ਕਿਸਮਤੀ ਇਸ ਗੱਲ ਵਿੱਚ ਸਮਝਦਾ ਹਾਂ ਕਿ ਤਾਰੀਖ਼ ਨੇ ਨਹਿਰੂ ਵਰਗਾ ਮਹਾਨ ਨੇਤਾ ਸਾਨੂੰ ਦਿੱਤਾ, ਜਿਸ ਦੇ ਆਦਰਸ਼ਾਂ ਦੀ ਅਗਵਾਈ ਵਿੱਚ ਹਰ ਬਾਲਗ ਨੂੰ ਮਨ-ਮਰਜ਼ੀ ਦਾ ਰਾਜ-ਪ੍ਰਬੰਧ ਸਥਾਪਤ ਕਰਨ ਦਾ ਬੁਨਿਆਦੀ ਹੱਕ ਮਿਲਿਆ। ਉਹਦੀ ਤਕਰੀਰ ਦੇ ਬੋਲ ਸੁਣ ਕੇ ਕਿਸਾਨ ਵਿਦਿਆਰਥੀਆਂ ਦੇ ਮੂੰਹ ਲੱਥ ਗਏ। ਉਹਨਾਂ ਝੱਟ ਹੀ ਪਾ ਲਿਆ ਕਿ ਪਿੰਡ ਦੇ ਪ੍ਰਧਾਨ ਦੀ ਹੈਸੀਅਤ ਵਿੱਚ ਉਹ ਅੱਜ ਦੱਬ ਕੇ ਨਹਿਰੂ ਅਤੇ ਕਾਂਗਰਸ ਦੀ ਝੋਲੀ ਚੁੱਕੇਗਾ। ਅੱਗੇ ਜਾ ਕੇ ਹਰਦੇਵ ਨੇ ਕਮਿਊਨਿਜ਼ਮ ਦਾ ਖੰਡਨ ਸ਼ੁਰੂ ਕਰ ਦਿੱਤਾ। ਸੋਸ਼ਲਿਜ਼ਮ ਦੇ ਰਾਹ ਵਿੱਚ ਫ਼ਿਰਕਾਪ੍ਰਸਤੀ ਰੁਕਾਵਟ ਹੀ ਨਹੀਂ, ਕੰਧ ਕੱਢੀ ਖਲੋਤੀ ਹੈ ਤੇ ਮਰੇ ਮਾਰੇ ਬਿਨਾਂ ਰਾਹ ਦੇਣ ਲਈ ਤਿਆਰ ਨਹੀਂ। ਜਿੰਨਾ ਚਿਰ ਫ਼ਿਰਕੂ ਜਥੇਬੰਦੀਆਂ ਨਹੀਂ ਖ਼ਤਮ ਕੀਤੀਆਂ ਜਾਂਦੀਆਂ, ਓਨਾ ਚਿਰ ਕੌਮ ਇੱਕ ਲੜੀ ਵਿੱਚ ਪਰੋਈ ਨਹੀਂ ਜਾ ਸਕਦੀ। ਕੌਮੀ ਏਕਤਾ ਦੀ ਮਜ਼ਬੂਤੀ ਬਿਨਾਂ ਸਾਂਝੀਵਾਲਤਾ ਦਾ ਕੌਮੀ ਨਾਅਰਾ ਸਾਕਾਰ ਨਹੀਂ ਹੋ ਸਕਦਾ ਤੇ ਸੋਸ਼ਲਿਜ਼ਮ ਅਪਣਾਏ ਬਿਨਾਂ ਭਾਰਤ ਕਿਸੇ ਪੱਖੋਂ ਵੀ ਆਤਮ-ਨਿਰਭਰ ਨਹੀਂ ਹੋ ਸਕਦਾ, ਕਿਉਂਕਿ ਸਾਰੇ ਪੱਖ ਇੱਕ ਦੂਜੇ ਉੱਤੇ ਆਰਥਿਕ ਆਧਾਰ ਰੱਖਦੇ ਹਨ। ਇਹ ਸਾਡੇ ਮਹਾਨ ਆਗੂ ਦੇ ਵਿਚਾਰਾਂ ਦੇ ਤੱਤ ਹੈ।
ਇੰਦਰਜੀਤ ਸਿੰਘ ਇੰਨੀ ਸੁਣ ਕੇ ਇਹ ਭੁੱਲ ਗਿਆ ਸੀ ਕਿ ਉਹ ਸਭ ਦਾ ਸਾਂਝਾ ਪ੍ਰਧਾਨ ਹੈ। ਉਸ ਵੀ ਜਜ਼ਬਾਤ ਵਿੱਚ ਆ ਕੇ ਦੂਜਿਆਂ ਨਾਲ ਤਾੜੀ ਚੁੱਕ ਦਿੱਤੀ। ਆਖ਼ਰੀ ਗੱਲ ਮੈਂ ਸੋਸ਼ਲਿਜ਼ਮ ਬਾਰੇ ਹੋਰ ਆਖਣੀ ਹੈ। ਜਿਹੜਾ ਲਿਬਾਸ ਰੂਸੀਆਂ ਨੂੰ ਸੋਸ਼ਲਿਜ਼ਮ ਦਾ ਫਿੱਟ ਆਇਆ ਏ, ਉਹ ਚੀਨੀਆਂ ਨਹੀਂ ਪਾਇਆ। ਜਿਸ ਤਰ੍ਹਾਂ ਚੀਨ ਨੇ ਸਾਂਝੀਵਾਲਤਾ ਨੂੰ ਉਸਾਰਿਆ, ਭਾਰਤ ਉਹ ਢੰਗ ਨਹੀਂ ਅਪਣਾ ਸਕਦਾ। ਸਾਡੇ ਭਾਰਤੀ ਸੁਭਾਅ ਨੂੰ ਉਹ ਤਰੀਕੇ ਰਾਸ ਨਹੀਂ ਆ ਸਕਦੇ। ਇਹ ਗੱਲ ਸਾਡੇ ਨਹਿਰੂ ਨੇ ਆਪਣੀ ਦੂਰਦ੍ਰਿਸ਼ਟਤਾ ਨਾਲ ਪਹਿਲੋਂ ਹੀ ਸਮਝ ਲਈ ਸੀ। ਰੂਸ ਤੇ ਚੀਨ ਨੇ ਆਪਣੇ ਪੁਰਾਣੇ ਸਾਂਸਕ੍ਰਿਤਕ ਵਿਰਸਿਆਂ ਨੂੰ ਸੱਟ ਮਾਰੀ ਹੈ। ਭਾਰਤ ਵਿੱਚ ਸੋਸ਼ਲਿਜ਼ਮ ਲਿਆਉਣ ਦੇ ਮਸਲੇ ਵਿੱਚ ਅਸੀਂ ਕਿਸੇ ਬੇਗਾਨੇ ਦੀ ਨਕਲ ਨਹੀਂ ਕਰ ਸਕਦੇ, ਭਾਵੇਂ ਉਹ ਸਾਡਾ ਕਿੰਨਾ ਦੋਸਤ ਹੋਵੇ, ਚਾਹੇ ਸਾਡੀਆਂ ਇਤਿਹਾਸਕ ਰਿਵਾਇਤਾਂ ਵੀ ਕਿਉਂ ਨਹੀਂ ਮਿਲਦੀਆਂ ਹੋਣ। ਖੱਬਾ ਤੇ ਸੱਜਾ ਦੋਵੇਂ ਰਾਹ ਗ਼ਲਤ ਹਨ। ਸਾਡਾ ਸੋਸ਼ਲਿਜ਼ਮ ਦਾ ਰਾਹ ਇਹਨਾਂ ਦੋਹਾਂ ਦੇ ਵਿਚਕਾਰੋਂ ਨਿਕਲਦਾ ਏ। ਜਿਵੇਂ ਗਾਂਧੀ ਜੀ ਨੇ ਸਤ ਅਹਿੰਸਾ ਨਾਲ ਹਿੰਦੁਸਤਾਨ ਨੂੰ ਆਜ਼ਾਦ ਕਰਵਾ ਕੇ ਦੁਨੀਆਂ ਦੇ ਇਤਿਹਾਸ ਵਿੱਚ ਨਵੀਂ ਪਰਤ ਪਾਈ ਹੈ, ਇਸ ਤਰ੍ਹਾਂ ਅਸੀਂ ਨਹਿਰੂ ਦੇ ਆਦਰਸ਼ਾਂ ਦੀ ਰੌਸ਼ਨੀ ਵਿੱਚ ਕਿਸੇ ਤਬਕੇ ਨੂੰ ਵੀ ਦੁੱਖ ਦਿੱਤੇ ਬਿਨਾਂ ਦੁਨੀਆਂ ਵਿੱਚ ਸੋਸ਼ਲਿਜ਼ਮ ਦਾ ਨਵਾਂ ਨਮੂਨਾ ਖੜ੍ਹਾ ਕਰਾਂਗੇ ਤੇ ਮੈਨੂੰ ਆਸ ਹੈ, ਹੋਰ ਦੇਸ਼ ਵੀ ਚਾਨਣ ਮੁਹਾਰੇ ਤੋਂ ਆਪਣੇ ਘਰ ਦਾ ਹਨੇਰਾ ਦੂਰ ਕਰਨ ਲਈ ਲਾਭ ਪ੍ਰਾਪਤ ਕਰਨਗੇ। ਨਹਿਰੂ ਤੇ ਉਸ ਦੀ ਖ਼ਵਾਹਿਸ਼ ਸੋਸ਼ਲਿਜ਼ਮ ਜ਼ਿੰਦਾਬਾਦ। ਇੰਨੀ ਗੱਲ ਆਖ ਕੇ ਉਹ ਮਾਈਕ ਤੋਂ ਪਿਛਾਂਹ ਹਟ ਗਿਆ। ਉਸ ਦੀ ਤਕਰੀਰ ਉੱਤੇ ਭਾਰੀ ਬਹੁਗਿਣਤੀ ਨੇ ਜ਼ੋਰ-ਜ਼ੋਰ ਨਾਲ ਤਾੜੀਆਂ ਮਾਰੀਆਂ। ਕੁਲਤਾਰ ਨੇ ਉਸ ਦਾ ਲੈਕਚਰ ਬੜੇ ਧਿਆਨ ਨਾਲ ਸੁਣਿਆ ਸੀ। ਉਸ ਦੀ ਆਤਮਾ ਨੂੰ ਦਿਲੀ ਦੁੱਖ ਹੋਇਆ। ਉਹ ਸੋਚ ਵੀ ਨਹੀਂ ਸਕਦੀ ਸੀ ਕਿ ਹਰਦੇਵ ਵਰਗਾ ਸਿਆਣਾ ਮੁੰਡਾ ਆਪਣੇ ਪੱਖ ਪੇਸ਼ ਕਰਨ ਲਈ ਅਨ-ਸਾਇੰਟਿਫਿਕ ਨਜ਼ਰੀਆ ਅਪਣਾਏਗਾ। ਇਸ ਦੇ ਉਲਟ ਪ੍ਰਧਾਨ ਦੀ ਖੁਸ਼ੀ ਦੀ ਇੰਤਹਾ ਕੋਈ ਨਹੀਂ ਸੀ। ਉਹ ਮਾਣ ਨਾਲ ਇਸ ਲਈ ਵੀ ਹੋਰ ਚੌੜਾ ਹੋ ਗਿਆ ਕਿ ਉਸ ਦੀਆਂ ਮਿਹਰਬਾਨੀਆਂ ਨੇ ਆਪਣੇ ਪਿੰਡ ਵਿੱਚ ਕੌਮੀ ਹੀਰਾ ਪੈਦਾ ਕਰ ਲਿਆ। ਕਿੱਥੇ ਜੋਧਾ ਤਰਖਾਣ ਤੇ ਕਿੱਥੇ ਅੱਜ ਨਹਿਰੂ ਦੀ ਸੋਸ਼ਲਿਜ਼ਮ ਉੱਤੇ ਭਾਸ਼ਣ ਦੇ ਰਿਹਾ ਉਸ ਦਾ ਪੁੱਤਰ ਹਰਦੇਵ। ਉਹ ਵੇਖਦਾ ਸੀ, ਕਿੰਨੀ ਵੱਡੀ ਸਮਾਜੀ ਤਬਦੀਲੀ ਆ ਗਈ ਹੈ। ਸੱਚਮੁੱਚ ਪ੍ਰਧਾਨ ਨੂੰ ਆਪ ਸੋਸ਼ਲਿਜ਼ਮ ਬਾਰੇ ਇੰਨੀ ਸਮਝ ਨਹੀਂ ਸੀ। ਭਾਰੀ ਜਾਇਦਾਦ ਕਾਰਨ ਉਹ ਸੋਸ਼ਲਿਜ਼ਮ ਤੋਂ ਉਲਟਾ ਡਰਿਆ ਕਰਦਾ ਸੀ ਤੇ ਕਮਿਊਨਿਸਟਾਂ ਦੇ "ਜ਼ਗੀਰਦਾਰੀ ਰਗੜ ਕੇ ਰੱਖ ਦੇਵੇਗਾ" ਦੇ ਨਾਅਰਿਆਂ ਪਾਣੀਓਂ ਪਤਲਾ ਕਰ ਛੱਡਿਆ ਸੀ। ਅੱਜ ਹਰਦੇਵ ਨੇ ਉਸ ਦੇ ਇਹ ਸਿਆਸੀ ਡਰ ਲਾਹ ਕੇ ਰੱਖ ਦਿੱਤਾ। ਉਸ ਆਪਣੇ ਪ੍ਰਧਾਨਗੀ ਭਾਸ਼ਣ ਵਿੱਚ ਹਰਦੇਵ ਦੀ ਰੱਜਵੀਂ ਪ੍ਰਸ਼ੰਸਾ ਕਰਦਿਆਂ ਆਖਿਆ। ਕੌਣ ਆਖਦਾ ਹੈ ਭਾਰਤ ਨੇ ਤਰੱਕੀ ਨਹੀਂ ਕੀਤੀ? ਤੁਸੀਂ ਹੁਣੇ ਬੋਲ ਕੇ ਗਏ ਹਰਦੇਵ ਦੀ ਮਿਸਾਲ ਲਓ। ਗ਼ਰੀਬੀ ਅਤੇ ਬਾਪ ਦਾ ਹੱਥ ਸਿਰ ਉੱਤੇ ਨਾ ਹੋਣ ਦੇ ਬਾਵਜੂਦ ਉਹ ਆਪਣੀ ਮਿਹਨਤ ਤੇ ਲਿਆਕਤ ਲਈ ਬੀ.ਐਡ. ਤੱਕ ਪੁੱਜ ਗਿਆ ਏ। ਹੁਣ ਤਾਂ ਅਗਾਂਹ ਭਵਿੱਖ ਉਸ ਲਈ ਰੌਸ਼ਨ ਹੀ ਰੌਸ਼ਨ ਹੈ। ਇਹ ਗੱਲ ਇਹ ਗੱਲ ਸਾਰੇ ਹਿੰਦੁਸਤਾਨ ਉੱਤੇ ਅਪਲਾਈ ਹੁੰਦੀ ਹੈ। ਹਿੰਦੁਸਤਾਨ ਸੋਸ਼ਲਿਜ਼ਮ ਦੇ ਰਾਹ ਪੈ ਗਿਆ ਹੈ। ਨਹਿਰੂ ਦੇ ਰਾਹ 'ਤੇ ਚੱਲਣ ਵਾਲਿਆਂ ਨੂੰ ਸਾਨੂੰ ਪੂਰਨ ਹਮਾਇਤ ਦੇਣੀ ਚਾਹੀਦੀ ਹੈ। ਬਸ ਹੁਣ ਥੋੜ੍ਹੇ ਚਿਰ ਵਿੱਚ ਹੀ ਸਭ ਦੀ ਭੁੱਖ ਨੰਗ ਮਿਟਾ ਦਿੱਤੀ ਜਾਵੇਗੀ। ਗਾਂਧੀ ਤੇ ਨਹਿਰੂ ਰਾਜ ਉੱਤੇ ਸਾਨੂੰ ਫ਼ਖ਼ਰ ਕਰਨਾ ਚਾਹੀਦਾ ਹੈ। ਧੰਨਵਾਦ ਜੀ। ਚੱਲਦਾ ਹੈ।